ਦੋਸਤੋ, ਇੱਕ ਮਸ਼ਵਰਾ ਚਾਹੀਦਾ ਹੈ, ਦੱਸਿਓ ਖਾਂ ਜਰਾ, ਅਸੀਂ ਉਹਨਾਂ ਲੋਕਾਂ ਦਾ ਕੀ ਹੱਲ ਕਰੀਏ ਜਿਹੜਾ ਆਪਣਾ ਸਮਾਂ ਤੇ ਸਾਡਾ ਸਮਾਂ ਦੋਨਾਂ ਦਾ ਕੀਮਤੀ ਖਰਾਬ ਕਰਦੇ ਆ। ਟੈਲੀਫੋਨ ਦੇ ਉੱਤੇ ਬੜਾ ਕੁਝ ਕਹਿੰਦੇ ਹੁੰਦੇ ਜੀ, ਬੜੀ ਗੱਡੀ ਸੰਭਾਲ ਕੇ ਰੱਖੀ ਹੈ। ਜਦੋਂ ਸਾਡੇ ਕੋਲੇ ਆਉਂਦੀ ਹੈ ਤੇ ਵੇਖੀਦਾ ਵੀ ਉਸ ਗੱਡੀ ਦੀ ਕਮੀਆਂ ਕਿੰਨੀਆਂ। ਆਏ ਆ ਦੂਰੋਂ, ਇਹਨਾਂ ਦਾ ਮਸਲਾ ਹੱਲ ਕਰੀਏ। ਫਿਰ ਇਹ ਵੀ ਨਾਲ ਕਹਿੰਦੇ ਨੇ, ਜਿੱਥੋਂ ਅਸੀਂ ਕਰਾਇਆ ਜੀ, ਜਵਾਕ ਲਾਈ ਰੱਖਦੇ ਨੇ। ਭਾਈ, ਜੇ ਜਵਾਕਾਂ ਵਾਲੀ ਹਾਲਾਤ ਵਾਲੀ ਗੱਡੀ ਦਾ ਕੰਮ ਤੁਸੀਂ ਉੱਥੋਂ ਕਰਵਾਇਆ, ਫਿਰ ਸਾਡੇ ਕੋਲੋਂ ਕਿਹੜਾ ਪੂਰਾ ਕਰਵਾ ਕੇ ਲੈ ਜਾਂਦੇ ਨੇ? ਮਜਬੂਰੀ ਦੇ ਵਿੱਚ ਚੱਲ ਕੇ ਆਏ ਨੇ, ਅਸੀਂ ਵੀ ਕਮਲਿਆਂ ਵਾਂਗੂ ਗੱਡੀ ਭਜਾ ਭਜਾ ਕੇ ਹੰਭ ਜਾਂਦੇ ਆ, ਭਲਾਂ ਦੀ ਉੱਥੇ ਰੋਡ ਦੇ ਉੱਤੇ ਕੋਈ ਦੁਰਘਟਨਾ ਹੋ ਜਾਵੇ। ਜਿਹੜੀ ਅੱਜ ਮੈਂ ਵੀਡੀਓ ਪਾਈ ਹੈ, ਉਹਦੇ ਵਿੱਚ ਕੁਝ ਅਜਿਹਾ ਹੀ ਸੀ। ਫਿਰ ਮੈਨੂੰ ਕੁਛ ਨਾ ਕੁਛ ਜੁਗਾੜਬਾਜ਼ੀਆਂ ਪੁਰਾਣੇ ਟਾਈਮ ਦੀਆਂ ਕਰਨੀਆਂ ਪਈਆਂ, ਉਦੋਂ ਮਜਬੂਰੀ ਜਿਹੀ ਬਣ ਜਾਂਦੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਸੱਜਣੋ। ਹਾਏ ਅੱਲਾ, ਕੀ ਕਰੀਏ ਇਹਨਾਂ ਲੋਕਾਂ ਦਾ? ਅੱਲਾ ਤੌਬਾ, ਅੱਲਾ ਤੌਬਾ, ਅੱਲਾ ਤੌਬਾ।